ਹੈਲੋ ਵੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ? ਲੈ ਵੀ ਪਹਿਲਾਂ ਮੈਂ video ਪਾਈ ਸੀ ਨੌ ਟੀਕਿਆਂ ਦੀ, ਤਿੰਨ ਤਿੰਨ ਤਿੰਨ, ਇਹਦੇ ਕੱਲ੍ਹ ਚੌਥਾ ਭਰਾਤਾ ਮਹੀਨੇ ਬਾਅਦ। ਮੈਂ ਮੈਨੂੰ ਤਾਂ ਯਾਰ ਸਮਝ ਨਹੀਂ ਆਉਂਦੀ। ਹੁਣ ਮੈਂ ਆਪਾਂ ਵਾਧ ਘਾਟ ਵੀ ਪੂਰੀ ਕਰਦੇ ਆ, ਦੇਖੋ ਲੱਸੀ ਪਿਆਉਂਦੇ ਆ ਹੁਣ ਇਹਨੂੰ। ਹੂੰ ਐ ਲੱਸੀ ਜਿਹੜੀ ਆਪਣੀ ਰਿੜਕਣੇ 'ਚ ਪਈ ਹੁੰਦੀ ਆ, ਆਪਾਂ ਡੋਲਦੇ ਤਾਂ ਹੈ ਨਹੀਂ, ਪਿਆ ਦਿੰਦੇ ਹੁੰਦੇ ਆ। ਤੇ ਇਹਦੇ ਭਰਾਇਆ ਕੱਲ੍ਹ ਚੌਥਾ ਟੀਕਾ, ਉਹਨੇ ਆਖਿਆ ਵੀ ਹੁਣ ਇੱਕ ਸਕੀਮ ਲਾਉਣੀ ਪਊਗੀ। ਕੱਲ੍ਹ ਇਹ ਰਿੰਗੀ ਜਾਂਦੀ ਸੀ ਤੇ ਤਾਰਾਂ ਸੀ, ਕੱਲ੍ਹ ਇੱਕ ਟੀਕਾ ਭਰਾਤਾ, ਇੱਕ ਅੱਜ ਭਰਾਵਾਂਗੇ ਦੂਸਰੇ ਦਿਨ ਬਾਰਾਂ ਘੰਟਿਆਂ ਬਾਅਦ, ਚੌਵੀ ਘੰਟਿਆਂ ਬਾਅਦ ਸੱਚ। ਇੱਕ ਹੀਟ ਆਈ ਤੋਂ ਭਰਾਤਾ ਬਾਰਾਂ ਘੰਟਿਆਂ ਬਾਅਦ, ਇੱਕ ਭਰਾਤਾ ਆਪਾਂ ਅੱਜ ਭਰਾ ਦਾਂਗੇ। ਹਾਂ, ਤੇ ਫੇਰ ਦੇਖਦੇ ਆ ਰਹਿੰਦੀ ਆ ਕਿ ਨਹੀਂ ਦੋ ਟੀਕਿਆਂ ਨਾਲ। ਅਸਲ ਆਪ ਨੂੰ ਭਰਨੀ ਆਉਂਦੀ ਹੋਵੇ ਨਾ, ਭਰੀ ਚੱਲੇ ਬਾਰਾਂ ਬਾਰਾਂ ਘੰਟਿਆਂ ਬਾਅਦ। ਤੇ ਇਹਨਾਂ ਦਾ ਹਾਲੇ ਪਤਾ ਕੋਈ ਨਹੀਂ। ਤੇ ਇੱਕ ਨਾ ਮੈਂ video ਪਾਉਣ ਦਾ ਮਤਲਬ ਇਹ ਸੀ ਯਾਰ, ਆਹ ਮੱਖ ਨਾ ਇਹਨੇ ਜ਼ਖਮ ਕਰ ਛੱਡਿਆ ਥੱਲੇ। ਮੈਂ ਤਾਂ ਤੇਲ ਰੋਜ਼ ਵਾਂਗੂ ਲਾਉਣਾ, ਕਿ ਤੇਲ ਇੱਥੇ ਕਾਮਯਾਬ ਨਹੀਂ, ਥੱਲੇ ਬਹਿ ਗਈ ਤੇਲ ਲੈ ਜਾਂਦਾ। ਝੋਟੀ ਮੱਝ ਨੇ ਬੈਠਣਾ ਜ਼ਰੂਰ ਹੈ, ਹਾਲੇ ਮੱਖ ਤਾਂ ਕਰਦੀ ਹੈ ਤੰਗ। ਤੇ ਮੈਨੂੰ ਨਾ ਯਾਰ ਮਾੜਾ ਜਿਹਾ ਕਮੈਂਟ ਦੇ ਵਿੱਚ ਭਰਾ ਬਣੇ ਦੀ ਲਾ ਦੱਸੋ ਯਾਰ, ਜਾਂ ਤਾਂ ਕੋਈ ਇੰਗਲਿਸ਼ ਦਵਾਈ ਦੱਸ ਦਿਓ, ਸਪਰੇਅ ਸਪਰੂ ਮੈਡੀਕਲ ਤੋਂ ਲਿਆਵਾਂਗੇ, ਜਾਂ ਕੋਈ ਘਰੇਲੂ ਦੱਸੋ ਵੀ ਮੱਖ ਦਾ ਹੱਲ ਪੱਕਾ ਹੋ ਜੇ ਬਸ। ਤੰਗ ਹੀ ਹੋਈ ਜਾਂਦੀ, ਮੱਖ ਦਾ ਹੱਲ ਹੋ ਜੇ। ਬੜੇ ਔਖੇ ਆ ਯਾਰ ਪਸ਼ੂ। ਹੂੰ ਪਹਿਲਾਂ ਚਿੱਚੜ ਲਹੂ ਪੀ ਲੈਂਦੇ ਸੀ, ਹੁਣ ਉਹ ਤਾਂ ਹਟ ਗਏ, ਤੇ ਉਹਦਾ ਹੁਣ ਲੱਗਣੋਂ ਲੁੱਗਣੋਂ ਹੀ ਹਟ ਗਏ। ਹੁਣ ਮੱਖ ਦਾ ਰੌਲਾ ਯਾਰ, ਮੱਖ ਦਾ। ਇੱਕ ਗਾਹਾਂ 'ਚ ਜਾ ਕੇ ਮੱਛਰ ਵਾਲਾ ਤੰਗ ਕਰਦਾ, ਉਹ ਵੀ ਨਹੀਂ ਰਹੀ। ਹਾਂ, ਇਹਦਾ ਨਾਮ ਰੱਖ ਰੱਖਿਆ ਆਪਾਂ ਲੰਬੀ, ਉਹਦਾ ਨਾਮ ਰੱਖ ਰੱਖਿਆ ਵਾ ਭੇਡੂ। ਉਹ ਭੇਡ ਵਰਗੀ ਸੀਗੀ ਛੋਟੀ ਹੁੰਦੀ। ਆ ਜਾ ਇੱਧਰ ਚੱਲੀਏ। ਤੇ ਇਹ ਲੰਬੀ ਹੈ ਕਿਉਂਕਿ ਇਹ ਲੰਮੀ ਵਾਲੀ ਹੈ। ਨੀਰਾ ਦਾਣਾ ਪਾਇਆ ਵਾ, ਮੱਝਾਂ ਨੀਰੇ ਨੂੰ ਖਾਈ ਜਾਂਦੀਆਂ, ਮੱਖ ਮੱਝਾਂ ਨੂੰ ਖਾਈ ਜਾਂਦੀ ਆ। ਹੂੰ ਹੁਣ ਗਾਂਹ ਨੂੰ ਨਹੀਂ ਪੰਗਾ ਲੈਂਦੇ ਯਾਰ। ਕੱਟੀਆਂ ਕੁੱਟੀਆਂ ਦਾ ਨਾ ਵੇਚ ਹੀ ਦਿਆ ਕਰਨੀ ਆ ਬਸ, ਜਦੋਂ ਦੁੱਧ ਨੂੰ ਹਟ ਗਈ ਟਪਾ ਦੋ। ਬਹੁਤ ਔਖਾ ਯਾਰ। ਆਹ ਦੇਖ ਹੁਣ ਇਹ ਖੁਰਕਦੀ ਆ ਸਿੰਗ ਤੇ ਖੂਨ ਕੱਢ ਲੈਂਦੀ ਆ, ਦੇਖੋ ਇਹਨੇ ਖੂਨ ਕੱਢਿਆ ਵਾ। ਭੈਣਾ ਦੂਜੇ ਦਿਨ ਤੇਲ ਭਾਲਦੀ ਆ ਤਾਂ ਵੀ ਲਾਵੇ, ਹੋਰ ਦੂਜੇ ਪਸ਼ੂ ਨਹੀਂ ਕਰਦੇ। ਮੱਖ ਦਾ ਰੌਲਾ ਹੀ ਇਹਨੂੰ ਆ।
ਤੈਨੂੰ ਨਹੀਂ ਮਿਲਣੀ ਲੱਸੀ ਨਾ, ਤੂੰ ਪਾਣੀ ਪੀ। ਤੂੰ ਰਹੇਂਗੀ ਤਾਂ ਮਿਲੂ ਤੈਨੂੰ ਲੱਸੀ, ਰਹਿੰਦੀ ਤਾਂ ਹੈ ਨਹੀਂ। ਰਹਿੰਦੀ ਚਲੋ ਉਹ ਵੀ ਨਹੀਂ, ਪਰ ਉਹ ਦੁੱਧ ਤਾਂ ਦਿੰਦੀ ਹੈ। ਦਹੀਂ ਲੱਸੀ ਦੁੱਧ ਤੱਕ ਪਿਆਉਂਦੀ ਆ ਉਹ। ਜੇ ਤੁਸੀਂ ਹੈ ਹੀ ਕਾਸੇ ਵਾਲੀਆਂ ਨਹੀਂ, ਵੇਚਣ ਵਾਲੀਆਂ ਤੁਸੀਂ ਤਾਂ ਉਹ ਵੀ ਕੁਛ ਨਹੀਂ ਵਟਾਉਣਾ ਕੋਈ। ਜਦੋਂ ਤੁਹਾਡੇ 'ਚ ਹੈ ਹੀ ਕੱਖ ਨਹੀਂ, ਤੁਸੀਂ ਰਹੋ ਫੇਰ ਹੈ। ਚਲੋ ਓਕੇ ਜੀ, video ਨੂੰ ਲਾਈਕ ਤੇ ਚੈਨਲ Subscribe ਜ਼ਰੂਰ ਕਰ ਦਿਓ ਜੀ ਤੇ ਆਪਣਾ ਵੀ ਚੈਨਲ ਕਾਮਯਾਬ ਕਰੋ। ਆਹ ਦੇਖੋ ਮੱਖ ਇਹਦੇ ਬੁਰਾ ਹਾਲ ਹੈ, ਥੱਲੇ ਕਾਮਯਾਬ ਨਹੀਂ ਨਾ ਤੇਲ ਕੱਲਾ ਤਾਂ ਬਹਿ ਗਿਆ, ਉਤਰ ਗਈਆਂ। ਜਦੋਂ ਬਹਿ ਗਈ ਝੋਟੀ ਤੇਲ ਉਤਰ ਜਾਣਾ ਬਸ, ਜਿੰਨਾ ਚਿਰ ਖੜੀ ਆ ਕਾਮਯਾਬ ਆ। ਓਕੇ ਜੀ।